ਆ ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਮੈਂ ਗੁਰੂ ਘਰ ਦਾ ਪ੍ਰਚਾਰਕ ਹੋਣ ਦੇ ਨਾਤੇ ਆਪ ਸੰਗਤਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਗੁਰਸਿੱਖੋ, ਯਾਦ ਰੱਖਿਆ ਜੀ, ਸਾਡਾ ਸਿੱਖਾਂ ਦਾ ਇਹਨਾਂ ਤੀਆਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਤੁਸੀਂ ਜਦੋਂ ਪਿਛੋਕੜ ਇਤਿਹਾਸ ਨੂੰ ਪੜ੍ਹ ਕੇ ਵੇਖੋ ਨਾ, ਤੇ ਮੁਗਲਾਂ ਦੀ ਐਸ਼ ਪ੍ਰਸਤੀ ਦੇ ਲਈ ਇਹ ਜਿਹੜਾ ਸਾਰਾ ਤੀਆਂ ਦਾ ਤਿਉਹਾਰ ਦਿਨ ਜੁੜਿਆ ਹੋਇਆ ਹੈ। ਮੁਗਲਾਂ ਨੇ ਸਾਉਣ ਦੇ ਮਹੀਨੇ ਅੰਦਰ ਇੱਕ ਦਿਨ ਤੈਅ ਕਰਕੇ ਮੁਕਰਰ ਕੀਤਾ ਹੁੰਦਾ ਸੀ, ਜਿਸ ਦਿਨ ਉਹ ਇਲਾਕੇ ਦੀਆਂ ਸੋਹਣੀਆਂ ਤੇ ਸੁੰਦਰ ਜਵਾਨ ਬਹੂ ਬੇਟੀਆਂ ਨੂੰ ਪਿਆਰੋ ਤਿਆਰ ਕਰਾ ਕੇ, ਹਾਰ ਸ਼ਿੰਗਾਰ ਕਰਾ ਕੇ, ਇੱਕ ਜਗ੍ਹਾ ਤੇ ਇਕੱਠਾ ਕਰਕੇ ਉਹਨਾਂ ਨੂੰ ਪਿਆਰੋ ਨਚਾਇਆ ਜਾਂਦਾ ਸੀ। ਉਹਨਾਂ ਨੂੰ ਪਿਆਰੋ ਖੂਬਸੂਰਤ ਲੜਕੀਆਂ ਦੇ ਸੁੰਦਰ ਗਹਿਣੇ ਪਵਾਏ ਜਾਂਦੇ ਸਨ। ਪਰ ਮਾਫ ਕਰਿਆ ਜੇ, ਜਿਹੜੇ ਉਸ ਸਮੇਂ ਦੇ ਹਾਕਮ ਸਨ, ਉਹ ਸਭ ਤੋਂ ਸੋਹਣੀ ਤੇ ਸੁੰਦਰ ਲੜਕੀ ਨੂੰ ਆਪਣੇ ਨਾਲ ਲਿਜਾ ਕੇ ਉਹਦੇ ਨਾਲ ਨਿਕਾਹ ਕਰ ਲੈਂਦੇ ਸਨ। ਅੱਜ ਜਿਹੜੇ ਸਾਡੇ ਨੌਜਵਾਨ ਨੇ, ਸਾਡੇ ਪਰਿਵਾਰ ਨੇ, ਮੈਂ ਕਹਿੰਦਾ ਅੱਜ ਤੇ ਅਸੀਂ ਸ਼ਰਮ ਲਾਹ ਦਿੱਤੀ ਹੈ ਕਿ ਸਾਹਮਣੇ ਧੀ ਦੇ ਬਾਪ ਦੇ ਸਾਹਮਣੇ ਧੀ ਨੱਚ ਰਹੀ ਹੈ, ਪਿਆਰੋ ਭਰਾ ਦੇ ਸਾਹਮਣੇ ਭੈਣ ਨੱਚ ਰਹੀ ਹੈ। ਅੱਜ ਤੇ ਅਸੀਂ ਸ਼ਰਮਾਂ ਲਾਹ ਦਿੱਤੀਆਂ ਨੇ। ਉਸ ਸਮੇਂ ਦੇਖੋ ਇਹਨਾਂ ਧੀਆਂ ਦੀ, ਇਹਨਾਂ ਦੀ ਮੰਡੀ ਲਾਈ ਜਾਂਦੀ ਸੀ ਤੇ ਤੀਆਂ ਦਾ ਸਾਡੇ ਸਿੱਖ ਧਰਮ ਦੇ ਨਾਲ, ਇਤਿਹਾਸ ਨਾਲ ਕੋਈ ਸੰਬੰਧ ਨਹੀਂ ਹੈ। ਉਸ ਸਮੇਂ ਗਜਨੀ ਦੇ ਬਾਜ਼ਾਰਾਂ ਤੱਕ ਜਿਹੜਾ ਸੀ ਵੇਚਿਆ ਜਾਂਦਾ ਸੀ ਟਕੇ ਟਕੇ ਦੇ ਉੱਪਰ ਸਾਡੇ ਇਹ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ। ਤੇ ਪਿਆਰੋ ਅੱਜ ਤੇ ਅਸੀਂ ਆਪ ਆਪਣੇ ਜਿਸਮਾਂ ਦੀ ਨੁਮਾਇਸ਼ ਕਰਕੇ ਅੱਜ ਅਸੀਂ ਆਪਣੇ ਫੋਲੋਅਰ ਲੈਣ ਲਈ ਪੈਸੇ ਕਮਾਉਣ ਦੀ ਹੇੜ ਦੇ ਵਿੱਚ ਲੱਗੇ ਹੋਏ ਹਾਂ। ਫਿਰ ਕੀ ਹੁੰਦਾ, ਤੁਸੀਂ ਵੇਖਿਆ ਜੇ ਗੌਰ ਦੇ ਨਾਲ, ਜਦੋਂ ਕਿਤੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਨਾ ਪਿੰਡਾਂ ਦੇ ਅੰਦਰ, ਨਗਰਾਂ ਦੇ ਅੰਦਰ, ਬਹੁਤਾ ਤਾਂ ਵੇਖਿਆ ਸੋਸ਼ਲ ਮੀਡੀਆ ਦੇ ਰਾਹੀਂ ਕਿ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆਰੰਭਤਾ ਦੀ ਅਰਦਾਸ ਵੀ ਕਰਨ ਲੱਗ ਪਏ ਨੇ ਵੀ ਸਤਿਗੁਰੂ ਜੀ ਵੀ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਮੈਂ ਕਹਿੰਦਾ ਵੀ ਅਸੀਂ ਜਦੋਂ ਇਹਨਾਂ ਚੀਜ਼ਾਂ ਨੂੰ ਬੜਾਵਾ ਦੇਣਾ ਸ਼ੁਰੂ ਕਰ ਦਿੱਤਾ, ਪਿਆਰੋ ਯਾਦ ਰੱਖਿਆ ਜੇ, ਗੁਰੂ ਸਾਡਾ ਭਲਾ ਕਿੱਥੇ ਕਰੇਗਾ। ਫਿਰ ਉਹਨਾਂ ਤੀਆਂ ਦੇ ਤਿਉਹਾਰ ਦੇ ਅੰਦਰ ਜੱਜ ਕਿਹਨਾਂ ਨੂੰ ਬੁਲਾਇਆ ਜਾਂਦਾ ਹੈ, ਮੁੱਖ ਮਹਿਮਾਨ ਕਿਹਨਾਂ ਨੂੰ ਬੁਲਾਇਆ ਜਾਂਦਾ ਹੈ? ਪਿਆਰੋ ਜਿਹੜੇ ਨਾ ਤੇ ਬੰਦਿਆਂ ਦੇ ਵਿੱਚ ਦੇ ਤੇ ਨਾ ਔਰਤਾਂ ਦੇ ਵਿੱਚ ਨੇ। ਅੱਜ ਔਰਤਾਂ ਬੰਦਿਆਂ ਵਾਲੇ ਕੱਪੜੇ ਪਾ ਕੇ ਉਹਨਾਂ ਦੇ ਵਿੱਚ ਸਮਾਗਮਾਂ ਵਿੱਚ ਮੁੱਖ ਮਹਿਮਾਨ ਵਜੋਂ ਪੇਸ਼ ਹੁੰਦੀਆਂ ਨੇ ਤੇ ਪਿਆਰੋ ਜਿਹੜੀਆਂ ਮਰਦ ਨੇ ਉਹ ਔਰਤਾਂ ਵਾਲੇ ਕੱਪੜੇ ਪਾ ਕੇ ਉੱਥੇ ਔਰਤਾਂ ਦੀ ਤਰ੍ਹਾਂ ਮੁੱਖ ਮਹਿਮਾਨ ਬਣ ਕੇ ਪੇਸ਼ ਹੁੰਦੇ ਹੈ। ਸੋ ਗੁਰੂ ਕਿਰਪਾ ਕਰੇ ਅਸੀਂ ਆਪਣੇ ਬੱਚੇ ਬੱਚੀਆਂ ਨੂੰ ਇਹੋ ਜਿਹੇ ਜਿਹੜੇ ਸਮਾਜਿਕ ਫੋਕੇ ਰੀਤੀ ਰਿਵਾਜ ਦੇ ਤਿਉਹਾਰ ਨੇ ਉਹਨਾਂ ਤੋਂ ਬਚਾਉਣ ਦਾ ਯਤਨ ਕਰੀਏ ਤਾਂ ਜੋ ਸਾਡੀ।